ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਥੋਂ ਕਥਾ ਸ਼ੁਰੂ ਕਰਨ ਲੱਗੇ ਹਾਂ। ਝੂਲਤੇ ਨਿਸ਼ਾਨ ਰਹੇ ਗੁਰੂ ਮਹਾਰਾਜ ਕੇ, ਬਹਿਨ ਸ਼ਿੰਗਾਰੇ ਸ਼ਿੰਗਾਰੇ ਰਹੇ, ਬਾਜਤੇ ਨਗਾਰੇ ਰਹੇ, ਬੈਰੀ ਭੂਮ ਡਾਰੇ ਰਹੇ, ਜੇ ਧਰਜਾ ਤਾਜ ਕੇ। ਸੰਗ ਤੇ ਆਬਾਦ ਰਹੇ, ਆਪ ਤੇ ਪ੍ਰਸਾਦ ਰਹੇ, ਅਤ ਅਹਿਲਾਦ ਰਹੇ, ਜਦ ਮੈਂ ਕਾਜ ਕੇ। ਗਾਦੀਆਂ ਅਟਲ ਰਹੇ, ਚੌਂਕੀਆਂ ਅਚਲ ਰਹੇ, ਬੁੰਗੇ ਝੱਲਾ ਝੱਲ ਰਹੇ, ਸਹਿਜ ਸਮਾਜ ਕੇ। ਲਾਗਤੇ ਦੀਵਾਨ ਰਹੇ, ਗਾਵਤੇ ਸੁਜਾਨ ਰਹੇ, ਝੂਲਤੇ ਨਿਸ਼ਾਨ ਰਹੇ ਗੁਰੂ ਮਹਾਰਾਜ ਕੇ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਮਾਤਾ ਜੀ ਦੀ ਸ਼ਰਨ ਵਿੱਚ। ਮਥੁਰਾ ਸ਼ਹਿਰ ਵਿੱਚ ਉਸ ਸਥਾਨ 'ਤੇ ਮਾਤਾ ਜੀ ਦੀ ਸਿੱਖੀ ਸੰਗਤ ਨੇ ਕੋਈ ਵੀ ਯਾਦਗਾਰ ਨਹੀਂ ਬਣਾਈ, ਨਾ ਹੀ ਕਿਸੇ ਸੰਸਥਾ ਨੇ ਇਸ ਕਾਰਜ ਵੱਲ ਧਿਆਨ ਦਿੱਤਾ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਯਾਦ ਵਿੱਚ ਗੁਰਦੁਆਰਾ ਗੁਰੂ ਨਾਨਕ ਬਗੀਚੀ ਅਤੇ ਜਮਨਾ ਕੇ ਕਿਨਾਰੇ ਗੁਰਦੁਆਰਾ ਗਊ ਘਾਟ ਅਤੇ ਦਸਵੇਂ ਪਾਤਸ਼ਾਹ ਜੀ ਦੀ ਪਾਵਨ ਯਾਦ ਵਿੱਚ ਸੂਰਜ ਕੁੰਡ ਦੇ ਨਾਮ ਨਾਲ ਸੁਸ਼ੋਭਿਤ ਹੈ। ਇੱਥੇ ਹੀ ਜਿੱਥੇ ਸ੍ਰੀ ਕ੍ਰਿਸ਼ਨ ਭਗਵਾਨ ਜੀ ਨੇ ਦੁਆਪਰ ਵਿੱਚ ਜਨਮ ਲਿਆ, ਉੱਥੇ ਵਿਸ਼ਾਲ ਸੁੰਦਰ ਮੰਦਰ ਸ਼ੋਭਾਇਮਾਨ ਹੈ। ਇਸ ਤੋਂ ਇਲਾਵਾ 60 ਕੋਹ ਦੇ ਦਰਮਿਆਨ ਬਹੁਤ ਸਾਰੇ ਧਾਰਮਿਕ ਮੰਦਰ ਹਨ, ਜਿਨ੍ਹਾਂ ਤਾਈਂ ਵਿਸ਼ਵ ਦੇ ਲੋਕ ਦੇਸ਼ ਪਰਦੇਸਾਂ ਤੋਂ ਪੁੱਜ ਕੇ ਦਰਸ਼ਨ ਕਰਦੇ ਹਨ। ਇੱਥੋਂ ਦੀ 60 ਕੋਹ ਦੀ ਪਰਿਕਰਮਾ ਯਾਤਰਾ ਦਾ ਆਸ ਪਾਸ ਦੇ ਲੋਕ ਬਹੁਤ ਚੰਗੇ ਮਹੱਤਮ ਸਮਝਦੇ ਹਨ। ਗੁਰਦੁਆਰਾ ਗੁਰੂ ਨਾਨਕ ਬਗੀਚੀ ਸੰਤ ਸਾਧੂ ਸਿੰਘ ਮੋਨੀ ਅਤੇ ਸੰਤ ਨਿਰੰਜਣ ਸਿੰਘ ਜੀ, ਜੋ ਕਿ ਅੱਜ ਕੱਲ੍ਹ ਗੁਰਦੁਆਰਾ ਗੁਰੂ ਕਾ ਤਾਲ ਆਗਰੇ ਵਿੱਚ ਸੇਵਾ ਨਿਭਾ ਰਹੇ ਹਨ, ਇੱਥੇ ਸੇਵਾ ਕਰਦੇ ਰਹੇ ਅਤੇ ਗੁਰਦੁਆਰੇ ਦੀ ਉਸਾਰੀ ਕਰਵਾਈ। ਮਾਤਾ ਜੀ ਮਥੁਰਾ 2 ਸਾਲ ਰਹਿ ਕੇ ਦਿੱਲੀ ਆ ਗਏ। ਮਾਤਾ ਜੀ ਦੀ ਹਵੇਲੀ ਵਿੱਚ ਸਦਾ ਹੀ ਰੌਣਕਾਂ ਲੱਗੀਆਂ ਰਹਿੰਦੀਆਂ ਸਨ। ਸੰਗਤਾਂ ਵਿੱਚ ਕਥਾ ਕੀਰਤਨ ਅਤੇ ਲੰਗਰ ਦਾ ਪ੍ਰਵਾਹ ਜਾਰੀ ਰਹਿੰਦਾ। ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ। ਇੱਕ ਦਿਨ ਪੰਥ ਗੁਰਦੇਵ ਮਾਤਾ ਆਪਣੇ ਸਥਾਨ 'ਤੇ ਸੰਗਤਾਂ ਵਿੱਚ ਸੁਭਾਏਮਾਨ ਸਨ। ਸੰਗਤਾਂ ਨਾਲ ਗੁਰਮਤਿ ਵਿਚਾਰਾਂ ਕਰਦਿਆਂ ਕਾਫੀ ਸਮਾਂ ਹੋ ਗਿਆ। ਮਾਤਾ ਜੀ ਦੇ ਪਾਵਨ ਚਰਨਾਂ ਵਿੱਚ ਇੱਕ ਮਾਤਾ ਅਤੇ ਇੱਕ 4 ਸਾਲ ਦਾ ਬੱਚਾ ਆਇਆ ਅਤੇ ਬੜੇ ਅਦਬ ਨਾਲ ਗੁਰਦੇਵ ਮਾਤਾ ਜੀ ਨੂੰ ਗੁਰੂ ਫਤਿਹ ਬੁਲਾਈ ਅਤੇ ਬੱਚੇ ਨੇ ਵੀ ਮਾਤਾ ਜੀ ਨੂੰ ਮੱਥਾ ਟੇਕਿਆ। ਇਹ ਬਿਰਧ ਮਾਤਾ ਸਰਦਾਰ ਬਿਦਰ ਸਿੰਘ ਜੀ ਦੀ ਧਰਮ ਪਤਨੀ ਹੈ ਅਤੇ ਬੱਚਾ ਹੋਣਹਾਰ ਬਿਰਬਾ ਦੇ ਚੀਕਣੇ ਚੀਕਣੇ ਪਾਤ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਸੀ। ਇਤਿਹਾਸਕਾਰ ਦੱਸਦੇ ਹਨ ਕਿ ਇਹਨਾਂ ਦੇ ਘਰ ਸੰਤਾਨ ਹੋ ਕੇ ਅਕਾਲ ਚਲਾਣਾ ਕਰ ਜਾਂਦੀ ਸੀ। ਕੋਈ ਜੀਅ ਜਿਉਂਦਾ ਨਹੀਂ ਰਹਿੰਦਾ ਸੀ, ਜਿਸ ਕਰਕੇ ਸਰਦਾਰ ਜੱਸਾ ਸਿੰਘ ਜੀ ਦੇ ਪਿਤਾ ਸਰਦਾਰ ਬਿਦਰ ਸਿੰਘ ਨੇ ਆਪਣੇ ਸਾਲਾ ਸਰਦਾਰ ਬਾਘ ਸਿੰਘ ਜੀ ਦੇ ਕਹੇ ਦਸ਼ਮੇਸ਼ ਪਿਤਾ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਜੋ ਵੀ ਬੱਚਾ ਜਨਮੇਗਾ, ਉਹ ਪੰਥ ਦੀ ਸੇਵਾ ਵਿੱਚ ਹਾਜ਼ਰ ਕਰਾਂਗਾ। ਸਤਿਗੁਰੂ ਜੀ ਦੇ ਚਰਨਾਂ 'ਚ ਕੀਤੀ ਅਰਦਾਸ ਸਫਲ ਹੋਈ। ਇਸ ਬਾਲਕ ਨੇ 20 ਅਕਤੂਬਰ 1718 ਈਸਵੀ ਨੂੰ ਸਰਦਾਰ ਬਿਦਰ ਸਿੰਘ ਜੀ ਦੇ ਘਰ ਜਨਮ ਲੈ ਕੇ ਮਾਤਾ ਸੁੰਦਰ ਕੌਰ ਜੀ ਦੀ ਪਾਵਨ ਗੋਦ ਦੇ ਸ਼ਿੰਗਾਰ ਬਣੇ। ਮਾਤਾ ਜੀ ਨੇ ਇਸ ਬਾਲਕ ਨੂੰ ਆਪਣੀ ਵਿੱਦਿਆ ਪੜ੍ਹਾਉਣੀ ਸਿਖਾਉਣੀ ਅਤੇ ਭਾਈ ਝੰਡਾ ਸਿੰਘ ਜੀ ਰਾਹੀਂ ਵੀ ਸਿਖਾਉਣੀ ਆਰੰਭ ਕੀਤੀ। ਜੱਸਾ ਸਿੰਘ ਜੀ ਦੀ ਮਾਤਾ ਜੀ ਆਪ ਰੋਜ਼ਾਨਾ ਦਤਾਰੇ ਨਾਲ ਕੀਰਤਨ ਕਰਿਆ ਕਰਦੇ ਸਨ। ਬਾਲਕ ਜੱਸਾ ਸਿੰਘ ਵੀ ਸਵੇਰੇ ਰੋਜ਼ਾਨਾ ਮਾਤਾ ਜੀ ਨਾਲ ਸ੍ਰੀ ਆਸਾ ਜੀ ਦੀ ਵਾਰ ਦਾ ਕੀਰਤਨ ਕਰਦੇ ਰਹੇ। ਬਾਲ ਜੱਸਾ ਸਿੰਘ ਜੀ ਅਤੇ ਇਹਨਾਂ ਦੀ ਮਾਤਾ ਗੁਰਦੇਵ ਮਾਤਾ ਸੁੰਦਰ ਕੌਰ ਜੀ ਪਾਸ ਦਿੱਲੀ ਵਿਖੇ ਲਗਭਗ 5 ਸਾਲ ਰਹੇ। ਆਪ ਨੇ ਇਸ ਬਾਲਕ ਜੱਸਾ ਸਿੰਘ ਜੀ ਨੂੰ ਪੁੱਤਰਾਂ ਵਾਂਗ ਪਾਲਿਆ। ਇਸ ਦੀ ਪੜ੍ਹਾਈ ਤੇ ਕੀਰਤਨ ਸਿਖਾਉਣ ਦਾ ਆਪਣੀ ਅਗਵਾਈ ਵਿੱਚ ਪੂਰਾ ਪੂਰਾ ਪ੍ਰਬੰਧ ਕੀਤਾ। ਉਸ ਸਮੇਂ ਭਾਈ ਮਨੀ ਸਿੰਘ ਜੀ ਵੀ ਮਾਤਾ ਜੀ ਪਾਸ ਸ੍ਰੀ ਅੰਮ੍ਰਿਤਸਰ ਜੀ ਤੋਂ ਦਰਸ਼ਨਾਂ ਲਈ ਆਉਂਦੇ ਜਾਂਦੇ ਰਹਿੰਦੇ ਸਨ। ਭਾਈ ਮਨੀ ਸਿੰਘ ਜੀ ਦੀ ਆਯੂ 70 ਸਾਲ ਦੀ ਹੋ ਗਈ ਸੀ। ਸ੍ਰੀ ਹਰਿਮੰਦਰ ਸਾਹਿਬ ਜੀ ਦੀ ਸੇਵਾ ਆਪ ਜੀ ਨੇ 1721 ਈਸਵੀ ਵਿੱਚ ਵਿਸਾਖੀ ਦੇ ਦਿਹਾੜੇ ਦਿਨ ਸੋਮਵਾਰ ਨੂੰ ਮਾਤਾ ਜੀ ਦੇ ਹੁਕਮ ਨਾਲ ਸੰਭਾਲੀ। ਸਰਦਾਰ ਜੱਸਾ ਸਿੰਘ ਜੀ ਬਾਲਕ ਬਾਰੇ ਵਿਦਵਾਨਾਂ ਨੇ ਇਸ ਨੂੰ ਬਹੁਤ ਸੁੰਦਰ, ਸੁਜੀਲਾ ਤੇ ਸਿਆਣਪ ਵਾਲਾ ਲਿਖਿਆ ਹੈ। ਕੁਝ ਸਮੇਂ ਬਾਅਦ 15 ਅਕਤੂਬਰ 1727 ਈਸਵੀ ਨੂੰ ਇਸ ਦੇ ਮਾਮਾ ਬਾਘ ਸਿੰਘ ਆਪਣੀ ਭੈਣ ਜੀ ਤੇ ਬਾਲਕ ਜੱਸਾ ਸਿੰਘ ਨੂੰ ਆ ਕੇ ਲੈ ਗਿਆ। ਵਿਦਾਇਗੀ ਸਮੇਂ ਪੰਥ ਗੁਰਦੇਵ ਮਾਤਾ ਸੁੰਦਰ ਕੌਰ ਜੀ ਨੇ ਆਪਣੀ ਪਾਵਨ ਨਿੱਘੀ ਗੋਦ ਵਿੱਚ ਬਿਠਾ ਕੇ ਢਾਲ, ਤਲਵਾਰ, ਭੱਥਾ, ਕਮਾਨ, ਖਿਲਤ, ਕਲਗੀ, ਸ਼ਾਹੀ ਸੁੰਦਰ ਚੋਲਾ, ਕਮਰ ਕਸਾ ਅਤੇ ਇੱਕ ਇਤਿਹਾਸਕ ਚੋਭਦਾਰ ਸੋਟਾ, ਜੋ ਕਿ ਚਾਂਦੀ ਵਿੱਚ ਸਾਰਾ ਮੜ੍ਹਿਆ ਹੋਇਆ ਸੀ, ਇਹ ਇਤਿਹਾਸਕ ਸ਼ਸਤਰ ਤੇ ਵਸਤੂਆਂ ਬਖਸ਼ਿਸ਼ ਕਰਕੇ ਵਰ ਦਿੱਤਾ, ਤੇਰੇ ਅਤੇ ਤੇਰੀ ਸੰਤਾਨ ਅੱਗੇ ਅਸਜਾਂ ਵਾਲੇ ਢਾਲਿਆ ਕਰਨਗੇ। ਮਾਤਾ ਜੀ ਦੇ ਵਰ ਨਾਲ ਇਹ ਬਾਲਕ ਜੱਸਾ ਸਿੰਘ ਬਹਾਦਰ ਸ਼ਾਹ ਕਹਾਇਆ। ਆਹਲੂਵਾਲੀਆ ਸਰਦਾਰ ਜੱਸਾ ਸਿੰਘ ਨੇ ਜਥੇਦਾਰ ਕਪੂਰ ਸਿੰਘ ਜੀ ਤੋਂ 1730 ਈਸਵੀ 15 ਅਪ੍ਰੈਲ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪੰਜ ਪਿਆਰਿਆਂ ਰਾਹੀਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਸੰਨ 1783 ਈਸਵੀ ਨੂੰ ਸਰਦਾਰ ਬਘੇਲ ਸਿੰਘ ਜੀ ਤਰਨਾ ਦਲ ਨੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਜਰਨੈਲਾਂ ਦੇ ਨਾਲ ਦਿੱਲੀ 'ਤੇ ਕਬਜ਼ਾ ਕਰਕੇ ਲਾਲ ਕਿਲ੍ਹੇ 'ਤੇ ਖਾਲਸੇ ਦਾ ਕੇਸਰੀ ਨਿਸ਼ਾਨ ਸਾਹਿਬ ਝੁਲਾਇਆ। ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ ਲਾਹੌਰ ਦਾ ਬਾਦਸ਼ਾਹ ਬਣਿਆ। ਉਸ ਨੂੰ ਖਾਲਸਾ ਪੰਥ ਵੱਲੋਂ ਮਾਤਾ ਸੁੰਦਰ ਕੌਰ ਜੀ ਨੇ ਵਰਦਾਨ ਦੁਆਰਾ ਕੀਤੇ ਬਚਨਾਂ ਨਾਲ ਸੁਲਤਾਨ ਉਲ ਕੌਮ ਦੀ ਪਦਵੀ ਨਾਲ ਸਨਮਾਨਿਆ ਗਿਆ। ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ ਬਾਲ ਵਰੇਸ ਅਵਸਥਾ ਵਿੱਚ ਆਪਣੀ ਮਾਤਾ ਨਾਲ ਪਰਮ ਪੂਜ ਗੁਰਦੇਵ ਮਾਤਾ ਸੁੰਦਰ ਕੌਰ ਜੀ ਕੋਲ ਦਿੱਲੀ ਵਿਖੇ ਕੀਰਤਨ ਦੀ ਦਾਤ ਪ੍ਰਾਪਤ ਕਰਕੇ ਮਾਤਾ ਜੀ ਵੱਲੋਂ ਕਈ ਵਰਦਾਨ ਵੀ ਪ੍ਰਾਪਤ ਕੀਤੇ। ਕੀਰਤਨ ਦੀ ਪਾਵਨ ਦਾਤ ਦੇ ਕਾਰਨ ਹੀ ਸਰਦਾਰ ਜੀ ਪੰਥ ਦੇ ਜਥੇਦਾਰ ਬਣੇ ਅਤੇ ਸਮਾਂ ਪਾ ਕੇ ਪੰਥ ਦੇ ਜਥੇਦਾਰ ਸੁਲਤਾਨ ਉਲ ਕੌਮ ਬਣਨ ਦਾ ਮਾਣ ਪ੍ਰਾਪਤ ਕੀਤਾ। ਅਕਤੂਬਰ 20 ਸੰਨ 1783 ਈਸਵੀ ਨੂੰ ਆਪਣੇ ਨਗਰ ਆਹਲੂ ਕਾਲ ਚਲਾਣਾ ਕਰ ਗਏ। ਪੂਰੇ 65 ਸਾਲ ਸੰਸਾਰ ਵਿੱਚ ਵਿਚਰੇ। ਸਰਦਾਰ ਜੱਸਾ ਸਿੰਘ ਜੀ ਦੇ ਆਉਣ ਤੋਂ ਕੁਝ ਸਮਾਂ ਪਹਿਲਾਂ ਬੰਸਾਵਲੀਨਾਮਾ ਦਸਾਂ ਪਾਤਸ਼ਾਹੀਆਂ ਦਾ ਸੰਪਾਦਕ ਸਰਦਾਰ ਪਿਆਰਾ ਸਿੰਘ ਜੀ ਪਦਮ ਪੰਨਾ 18 'ਤੇ ਦਰਗਾਹ ਮੱਲ ਦਾ ਪੁੱਤਰ ਅਤੇ ਦਵਾਰਕਾ ਦਾਸ ਦਾ ਪੋਤਰਾ। ਦਸਵੇਂ ਪਾਤਸ਼ਾਹ ਜੀ ਦਾ ਦੀਵਾਨ ਧਰਮ ਚੰਦ ਭੱਟ ਦੀ ਵਹੀ ਅਨੁਸਾਰ ਮਾਤਾ ਸੁੰਦਰ ਕੌਰ ਜੀ ਅਤੇ ਮਾਤਾ ਸਾਹਿਬ ਕੌਰ ਜੀ ਪਾਸ ਭਾਈ ਮਨੀ ਸਿੰਘ ਜੀ ਤੋਂ ਇਲਾਵਾ ਮਾਮਾ ਕਿਰਪਾਲ ਚੰਦ ਜੀ, ਭਾਈ ਤਾਰਾ ਸਿੰਘ ਜੀ, ਭਾਈ ਮਨੀ ਸਿੰਘ ਜੀ ਦੇ ਭਤੀਜੇ ਭਾਈ ਅੱਗੜ ਸਿੰਘ, ਕੌਰ ਸਿੰਘ ਜੀ ਚੰਦਰਾ, ਮਾਤਾ ਗੁਜਰੀ ਜੀ ਦੇ ਪੇਕੇ ਪਰਿਵਾਰ ਦੇ ਭਾਈ ਕਰਮ ਸਿੰਘ ਜੀ, ਬਾਬਾ ਦੀਪ ਸਿੰਘ ਜੀ ਵੀ ਪਾਵਨ ਸਥਾਨ ਸ੍ਰੀ ਦਮਦਮਾ ਸਾਹਿਬ ਜੀ 'ਤੇ ਗੰਭੀਰ ਮਸਲੇ 'ਤੇ ਸਲਾਹ ਜਾਂ ਆਗਿਆ ਲੈਣੀ ਮਹਿਸੂਸ ਕਰਦੇ ਸਨ ਤੇ ਮਾਤਾਵਾਂ ਦੇ ਦਰਸ਼ਨ ਕਰਦੇ ਰਹੇ।
ਮਾਤਾ ਸਾਹਿਬ ਕੌਰ ਜੀ ਦੇ ਭਰਾਤਾ ਸਾਹਿਬ ਸਿੰਘ ਜੀ, ਭਾਈ ਸਾਹਿਬ ਚੰਦ, ਭਾਈ ਧਰਮ ਚੰਦ ਜੀ, ਭਾਈ ਨੰਦ ਲਾਲ ਜੀ ਗੋਇਆ ਅਤੇ ਇਹਨਾਂ ਮਾਤਾਵਾਂ ਦੇ ਨਾਲ ਭਾਈ ਚੋਪਾ ਸਿੰਘ ਜੀ, ਭਾਈ ਗੁਰਬਖਸ਼ ਸਿੰਘ ਜੀ, ਭਾਈ ਜਵਾਹਰ ਸਿੰਘ ਜੀ, ਭਾਈ ਧੰਨਾ ਸਿੰਘ ਜੀ, ਭਾਈ ਜੀਵਨ ਸਿੰਘ ਜੀ ਗੁਰਮੁਖ ਸਿੱਖ ਨਾਲ ਰਹਿੰਦੇ ਸਨ। ਉਹ ਲਿਖਦਾ ਹੈ: ਸੰਗਤ ਕੀਤੀ ਵੱਡਿਆਂ ਦੀ, ਮਾਮਾ ਕਿਰਪਾਲ ਸਿੰਘ ਭਿੱਖੀ ਸਾਹਿਬ ਦਸਵੇਂ ਪਾਤਸ਼ਾਹ ਦਾ ਸਕਾ ਮਾਮਾ ਡਿੱਠਾ ਅੱਖੀਂ। ਭਾਈ ਮਨੀ ਸਿੰਘ ਜੀ, ਤਾਰਾ ਸਿੰਘ ਜੀ ਦੀ ਸੰਗਤ, ਕੌਰ ਸਿੰਘ ਚੰਦਰਾ ਡਿੱਠਾ ਵਿੱਚ ਪੰਗਤ। ਹੋਰ ਬਹੁਤ ਸਿੱਖ ਡਿੱਠੇ ਗੁਰੂ ਦੇ ਪਿਆਰੇ, ਲਿਖੇ ਬਚਨ ਸੁਣੇ ਸੁਣਾਏ ਤਿਸ ਸੰਗਤ ਮਝਾਰੇ। ਭਲਿਆਂ ਗੁਰਮੁਖਾਂ ਸਿੱਖ ਵੱਡਿਆਂ ਦੇ ਕੀਤੇ ਦੀਦਾਰ, ਮਾਤਾ ਸੁੰਦਰੀ ਮਾਤਾ ਸਾਹਿਬ ਦੇਵੀ ਜੀ ਦੇ ਦਿੱਲੀ ਦਰਬਾਰ। ਮਿਸਲ ਸ਼ਹੀਦ ਤੁਰਨਾ ਦਲ ਦੇ ਮਹਾਨ ਜਰਨੈਲ ਜਥੇਦਾਰ ਬਘੇਲ ਸਿੰਘ, ਜਿਨ੍ਹਾਂ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਅਤੇ ਮਹਾਨ ਸਿੱਖ ਯੋਧਿਆਂ ਦੀ ਸਹਾਇਤਾ ਨਾਲ ਦਿੱਲੀ ਦੇ ਲਾਲ ਕਿਲ੍ਹੇ 'ਤੇ 11 ਮਾਰਚ 1783 ਈਸਵੀ ਨੂੰ ਕੇਸਰੀ ਨਿਸ਼ਾਨ ਸਾਹਿਬ ਚਲਾ ਕੇ ਦਿੱਲੀ ਸ਼ਹਿਰ ਦੇ ਸੱਤ ਇਤਿਹਾਸਕ ਗੁਰਦੁਆਰਿਆਂ, ਗੁਰਦੁਆਰਾ ਮਾਤਾ ਸੁੰਦਰ ਕੌਰ ਜੀ, ਗੁਰੂ ਸੀਸਗੰਜ ਸਾਹਿਬ, ਗੁਰਦੁਆਰਾ ਰਕਾਬਗੰਜ ਸਾਹਿਬ, ਗੁਰਦੁਆਰਾ ਬਾਲ ਸਾਹਿਬ, ਗੁਰਦੁਆਰਾ ਬੰਗਲਾ ਸਾਹਿਬ ਇਤਿਆਦਿਕ ਦੀ ਆਪਣੀ ਨਿਗਰਾਨੀ ਵਿੱਚ ਸੇਵਾ ਕਰਵਾਈ ਅਤੇ ਸਥਾਨ ਪ੍ਰਗਟ ਕੀਤੇ। ਅੱਜ ਇਹਨਾਂ ਦਾ ਪਵਿੱਤਰ ਗੁਰੂ ਅਸਥਾਨਾਂ 'ਤੇ ਸੁੰਦਰ ਇਮਾਰਤਾਂ ਸ਼ੋਭਾਇਮਾਨ ਹੋ ਰਹੀਆਂ ਹਨ ਅਤੇ ਨਿਸ਼ਾਨ ਸਾਹਿਬ ਝੂਲ ਰਹੇ ਹਨ। ਇੱਥੋਂ ਹੁਣ ਸਮਾਪਤ ਕਰਦੇ ਹਾਂ।